ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਬੁਰਜ ਨੱਥੂ ਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਬਾਈ ਹੈਪੀ ਦੇ ਕੋਲ। ਤੇ ਪਸ਼ੂ ਅੱਜ ਦੋਸਤੋ ਤੁਹਾਨੂੰ ਘੱਟੋ ਘੱਟ ਵੀ 4 ਵਹਿੜਾਂ ਦਿਖਾ ਦਾਂਗੇ। ਪੂਰੀ ਡਿਟੇਲ ਜਿਹੜੀ ਹੈਗੀ ਆ ਉਹ ਬਾਈ ਹੈਪੀ ਤੋਂ ਆਪਾਂ ਲੈ ਕੇ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਾਂਗੇ। ਕਿੰਨੇ ਪਸ਼ੂ ਸੂਏ ਆ ਤੇ ਕਿੰਨੇ ਦੋਸਤੋ ਗੱਭਣਾ ਤਿਆਰੀ ਦੇ ਵਿੱਚ ਆ, ਜੋ ਵੀ ਡਿਟੇਲ ਹੋਈ ਪੂਰੀ ਆਪਾਂ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ ਦੋਸਤੋ ਵੀਡੀਓ ਆਪਾਂ 13 ਜੂਨ ਨੂੰ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਸਕਦੇ ਹੋ, 5 ਵਜੇ ਸ਼ਾਮ ਦਾ ਸਮਾਂ ਹੈਗਾ। ਆਓ ਕਰਦੇ ਹਾਂ ਗੱਲਬਾਤ ਬਾਈ ਹੈਪੀ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ ਆ, ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਠੀਕ ਹੈ ਜੀ। ਬਾਕੀ ਜਿਹੜਾ ਐਨੀਮਲ ਤੁਹਾਨੂੰ ਪਸੰਦ ਆਊਗਾ ਦੋਸਤੋ, ਇੱਕ ਟਾਈਮ ਦੋ ਟਾਈਮ ਚੁਆਈ ਜਿਹੜੀ ਆ ਉਹ ਤਸੱਲੀ ਨਾਲ ਤੁਸੀਂ ਜ਼ਰੂਰ ਕਰ ਲਿਓ ਘਰ ਵਿਜ਼ਿਟ ਕਰਕੇ। ਤੇ ਆਜੋ ਦਿਖਾਉਣੇ ਆ ਵਹਿੜਾਂ। ਸਭ ਤੋਂ ਪਹਿਲਾਂ ਬਾਈ ਹੈਪੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਠੀਕ ਠਾਕ?
ਹਾਂਜੀ, ਚੜ੍ਹਦੀ ਕਲਾ ਜੀ।
ਠੀਕ ਆ ਭਰਾ। ਹੈਪੀ ਬਾਈ, ਅੱਜ ਪਸ਼ੂ ਕਿੰਨੇ ਵਿਕਾਊ ਆ?
ਅੱਜ ਚਾਰ ਆ ਜੀ।
ਚਾਰ ਵਹਿੜਾਂ ਹੀ ਆ।
ਹਾਂਜੀ।
ਤੇ ਕਿਵੇਂ ਆ, ਕੀ ਡਿਟੇਲ?
ਦੋ ਸੂਈਆਂ ਵਾ, ਇੱਕ ਤਾਜੀ ਸੂਈ ਤੇ ਇੱਕ ਨੂੰ ਮਹੀਨਾ ਹੋ ਗਿਆ ਬੱਚਾ ਮਰ ਗਿਆ, ਦੋ ਗੱਭਣਾਂ।
ਹਾਂ, ਦੋ ਗੱਭਣਾ, ਇੱਕ ਬਿਲਕੁਲ ਤਾਜੀ, ਇੱਕ ਮਹੀਨਾ ਕੁ ਹੋ ਗਿਆ ਬੱਚਾ ਮਰਿਆ।
ਹਾਂਜੀ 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 ਹਾਂਜੀ।
ਠੀਕ ਆ। ਤੇ ਆਜੋ ਪਹਿਲੇ ਨੰਬਰ ਤੇ ਇੱਥੋਂ ਕਰੀਏ ਸਟਾਰਟ। ਸੋ ਪਹਿਲੇ ਨੰਬਰ ਤੋਂ ਦੋਸਤੋ ਇੱਥੋਂ ਸਟਾਰਟ ਕਰ ਦਿੰਦੇ ਆਪਾਂ, ਠੀਕ ਹੈ ਜੀ। ਆਹ ਵਹਿੜ ਦਿਖਾ ਰਹੇ ਆਪਾਂ ਤੁਹਾਨੂੰ, ਪੂਰੀ ਬੋਡੀ ਬਣਤਰ, ਪੂਰਾ ਹਵਾਨੇ ਦਾ ਸਟਰਕਚਰ ਆ, ਤੁਸੀਂ ਦੇਖ ਲਓ, ਠੀਕ ਹੈ। ਤੇ ਆਹ ਵਹਿੜ ਆ, ਸੂਆ ਕਿੰਨਵਾਂ ਸੂਈ ਹੈ?
ਸੰਧੂ ਸਾਹਿਬ ਤੀਜਾ ਸੂਆ ਸੂਣਾ ਨੇ ਵਰਗੇ।
ਸੂਣਾ। ਇਹ ਗੱਭਣ ਹੀ ਹੈ ਫਿਰ?
ਹਾਂਜੀ, ਗੱਬਣ ਗੱਬਣ ਆ ਜੀ। ਵੇਖੋ ਇਹ 5-4 ਦਿਨ ਲੈ ਜੂ।
ਗੱਭਣ।
ਠੰਡੀ ਠੰਡੀ ਵੇਖ ਲਓ ਕਿੰਨੀ ਕੁ ਆ, ਵੇਖ ਲਓ ਵਾਲਟਲਾ ਸਾਰੇ ਕੱਢ ਜੂਗੀ। ਠੀਕ ਸਾਊ ਵੇਖ ਲਓ ਕਿੰਨੀ ਕੁ।
ਠੀਕ ਆ। ਸੂਆ ਤੀਜਾ ਕਿ ਦੂਜਾ?
ਤੀਜਾ ਤੀਜਾ ਸੰਧੂ ਸਾਹਿਬ, ਪਾਣੀ ਕਹਿਣਾ ਐਵੇਂ ਦੂਜਾ ਵਾ ਆਹ ਦੂਜਾ ਦੇ ਪਰ ਤੀਜਾ ਕਹਿ ਕੇ ਦੇਣੀ ਆ।
10 ਦਿਨ ਲੈ ਜੂਗੀ ਅਜੇ ਵੱਧ।
ਇਹ ਵੱਧ ਤੋਂ ਵੱਧ ਹਫਤਾ ਇੱਕ ਲੈ ਜੂ, ਬਣੂ ਬੜੀ। ਹਫਤਾ ਇੱਕ ਬਹੁਤ ਬਣੂਗਾ, ਵਾਟਰ ਸਾਰੇ ਕੱਢ ਜੂਗਾ।
ਲਓ ਵੀ
ਹਾਂਜੀ, ਦੁੱਧ ਨਿਕਲ 22-23 ਕਿਲੋ, 20 22 22 23 ਕਿਲੋ ਚਵਾਈ ਹੈ, 20 ਕਿਲੋ ਤੋਂ ਪਲੱਸ ਹੀ ਚੱਲੂਗੀ।
ਬਾਈ ਤੇ ਚਲੋ 20 ਤੋਂ ਪਲੱਸ ਚੱਲਣਾ ਚਾਹੀਦਾ, ਵੱਡੀ ਵੈੜ ਆ।
ਹਾਂਜੀ ਹਾਂਜੀ।
ਦਿਖਾਈਏ ਬਾਈ ਹੈਪੀ ਵੀਰ, ਕੱਢ ਕੇ ਦਿਖਾਓ ਬਾਹਰ ਤੋੜ ਕੇ। ਸੋ ਸੂਆ ਤੀਜਾ ਦੋਸਤੋ ਸੂਣ ਜਾ ਰਹੀ ਆ। ਤੇ ਮੂੰਹ ਮੱਥਾ ਜਿਹੜਾ ਹੈਗਾ ਤੁਸੀਂ ਵੇਖ ਲਓ, ਠੀਕ ਆ। ਤੇ ਬਣਤਰ ਬੁਣਤਰ ਪੂਰੀ ਵੱਡੀ ਆ। ਆਹ ਦੇਖੋ ਜੀ,
ਸੰਧੂ ਸਾਹਿਬ ਐਂ ਠੀਕ ਠੰਡੀ ਆ, ਕੋਈ ਨਹੀਂ ਚੱਕਰ ਜੀ, ਵੇਖ ਲਓ ਲਓ।
ਆਹ ਦੇਖੋ ਬਈ ਸੀਲ ਸਲੱਗ ਪਸ਼ੂ ਜਿਹੜੇ ਆ ਵੀਰ ਹੈਪੀ ਦੇ ਕੋਲ ਆਉਂਦੇ ਆ। ਤੇ ਰੱਸਾ ਵੀ ਬਾਈ ਦਾ ਵੀ ਆ ਸੁੱਟਤਾ, ਠੀਕ ਆ। ਤੇ ਠੰਡੀ ਧੀਰੀ ਪੂਰੀ ਆ। ਬਾਕੀ ਥਣ ਥੁਣ ਦੀ ਆਹ ਤੁਸੀਂ ਵੇਖ ਲਓ ਵੀ ਪੂਰਾ ਮੁੱਠੀ ਵਾਲਾ ਥਣ ਆ। ਤੇ ਹਵਾਨੇ ਦਾ ਸਟਰਕਚਰ ਚੰਗਾ ਦੋਸਤੋ। ਬਾਕੀ 10 ਦਿਨ ਹਜੇ ਬਾਕੀ ਆ। ਅਡਰ ਜਿਹੜਾ ਕਾਫੀ ਵਧੀਆ ਖੋਲ ਲੂਗੀ, ਠੀਕ ਆ। ਹਵਾਨਾ ਹੋਰ ਵੱਡਾ ਬਣਾਊਗੀ। ਤੇ ਬਾਕੀ 20 ਪਲੱਸ ਇਹਨੂੰ ਚੋਣਾ ਚਾਹੀਦਾ। ਬਾਕੀ ਤੁਹਾਡੇ ਤੇ ਦੋਸਤੋ ਛੱਡ ਦਿੰਦੇ ਆ, ਕਿਉਂਕਿ ਬਹੁਤੇ ਵੀਰਾਂ ਨੇ ਆਪਣੀ
ਸੰਧੂ ਸਾਹਿਬ ਦੁੱਧ ਦੇ ਨਹੀਂ ਗੱਲ, ਵੀਰ ਕੋਈ ਸੇਵਾ ਕਰ ਲੂਗਾ ਤੇ ਚੋਲੂਗਾ। ਇਹ ਨਾ ਕੋਈ ਕਹੂਗਾ ਪੀ ਨੇ ਕਿਹਾ ਬਾਈ ਦੇ ਤੁਸੀਂ ਬੱਦੀ ਢਾਰੇ ਥੱਲੇ ਹੋਏ ਤੇ ਮਗਰ ਫੋਨ ਲਾਈ ਜਾਓ।
ਆਹੋ
ਸਹੀ ਗੱਲ ਆ ਨਾ, ਤੁਹਾਨੂੰ ਪਤਾ ਦੁੱਧ ਸੇਵਾ ਦਾ ਹੀ ਆ।
ਬਿਲਕੁਲ।
ਸੇਵਾ ਕਰਾਂਗੇ ਤੇ ਇਹਦੇ ਭਰੀਆਂ ਚੋਲਾਂਗੇ, ਨਾ ਕਰਾਂਗੇ ਤੇ ਇਹਨੇ ਕਿਹੜਾ ਮੂੰਹ ਕੂਣਾ, ਜਿੱਥੇ ਬੱਦੀਆਂ ਉੱਥੇ ਬੱਦੀਆਂ ਰਹਿੰਦੇ ਸਾਡੇ।
ਲਓ ਵੀ, ਬਾਕੀ ਦੁੱਧ ਜਿਹੜਾ ਦੋਸਤੋ ਹਮੇਸ਼ਾ ਆਪਾਂ ਕਹਿ ਦਿੰਦੇ ਆ, ਚਲੋ ਪਰ ਸੇਵਾ ਦਾ ਦੁੱਧ ਆ, ਠੀਕ ਆ। ਜਿੰਨੀ ਵਧੀਆ ਕੋਈ ਸੇਵਾ ਵੀਰ ਕਰ ਲੂ, ਕਿਉਂਕਿ ਪੈਸੇ ਰਕਮ ਲਾਉਣੀ ਆ, ਰਕਮ ਜਿਹੜੇ ਵੀਰ ਨੇ ਲਾਉਣੀ ਆ, ਉਹਨੇ ਸੇਵਾ ਵੀ ਚੰਗੀ ਕਰ ਲੈਣੀ ਆ, ਠੀਕ ਹੈ ਜੀ। ਬਾਕੀ ਥਣ ਚੌਂ ਪਾਸਿਓਂ ਤੁਸੀਂ ਵੇਖ ਲਓ, ਸਪੇਸ ਵੇਖ ਲਓ, ਗੈਬ ਅੰਤਰ ਵੇਖ ਲਓ।
ਠੰਡੀ ਸੀ ਵੇਲੇ ਸੰਧੂ ਸਾਹਿਬ, ਕੋਈ ਨਹੀਂ, ਇਹ ਤਾਂ ਮੈਲਾ ਚੁੱਕ ਕੇ ਰੱਖੀ ਫਿਰ, ਇਹ ਨਹੀਂ ਕੋਈ ਲੱਤ ਛੱਡ ਮਾਰੂਗੀ।
ਅੱਛਾ ਹੈਪੀ ਬਾਈ, ਫਿਰ ਮੁੱਲ ਲੈਣ ਦੇਣ ਭਰਾ ਕੀ ਕਰਦਾ?
ਮੁੱਲ ਸੰਧੂ ਸਾਹਿਬ 55,000 ਚ ਪਹੁੰਚ ਕਰ ਦਿਆਂਗੇ।
55,000 ਆਲ ਪੰਜਾਬ ਤੇ ਆਲ ਇੰਡੀਆ ਬਾਈ ਅੱਜ?
ਹਾਂਜੀ, ਪੰਜਾਬ ਪੰਜਾਬ। ਨਹੀਂ ਨਹੀਂ, ਇੰਡੀਆ ਉਂਡੀਆ ਚ ਨਹੀਂ, ਪੰਜਾਬ ਪੰਜਾਬ ਚ।
ਠੀਕ ਆ, ਆਲ ਪੰਜਾਬ ਦੋਸਤੋ ਪਹੁੰਚ ਆ 55,000 ਦੇ ਵਿੱਚ, ਠੀਕ ਆ।
55,000 ਵੇਖ ਲਓ, ਬਣੂ ਚੰਗੀ।
ਤੇ ਆਹ ਤੁਸੀਂ ਵੇਖ ਲਓ, ਠੀਕ ਹੈ ਜੀ। ਇਸ ਤੋਂ ਬਾਅਦ ਬਾਈ ਹੈਪੀ ਅਗਲੀ ਇਸ ਬੈੜ ਦਾ ਕੀ ਰਿਕਾਰਡ ਆ ਭਰਾ?
ਇਹ ਸੰਧੂ ਸਾਹਿਬ, ਇਹ ਆਪਾਂ ਗਾਂ ਲਈ, ਸੂਈ ਨੂੰ ਹੋ ਗਿਆ ਮਹੀਨਾ, ਆਪਣੇ ਘਰੇ ਸੂਈ ਸੀ। ਤੇ ਥੋੜੀ ਜਿਹੀ ਢਿੱਲੀ ਹੋ ਗਈ ਸੀ।
ਹੂੰ
ਦੁੱਧ ਉਹਦੇ ਕੋਲ 13 14 ਕਿਲੋ, ਦੁੱਧ ਨਾਲ 8 ਕਿਲੋ ਆ।
ਹੂੰ
ਮਹੀਨੇ ਅੰਦਰ ਤੁਸੀਂ ਮਹੀਨਾ ਮੰਨ ਕੇ ਚੱਲੋ।
ਹੂੰ ਮਹੀਨਾ ਮੰਨ ਕੇ ਚੱਲੋ।
ਹਾਂਜੀ, 8 ਲੀਟਰ ਦੁੱਧ ਦੋ ਟਾਈਮ ਕੋਈ ਚੋਲੇ ਆਪਣੇ ਘਰੇ। ਹਾਂਜੀ, ਤੀਜਾ ਮੈਂ ਆਪਾਂ ਨੂੰ ਤਾਂ ਦੂਜਾ ਜਿਹੜਾ ਤੀਜੇ ਸੂਏ ਸੂਈ ਹੈ ਵੀ।
ਸੁਬਾ ਦੂਜਾ ਸੂਈ ਸੀ, ਤੀਜੇ ਸੂਏ ਦੋਸਤੋ ਸੂਈ ਆ, ਮਹੀਨਾ ਹੋ ਗਿਆ, ਠੀਕ ਆ।
ਹਾਂਜੀ, ਆਪਣੇ ਘਰੇ ਸੂਈ ਸੀ, ਥੋੜੀ ਡਾਊਨ ਹੋ ਗਈ, ਵਿੱਚ ਵੀ ਗਾਈ ਮੁੜ ਕੇ ਆਪਾਂ ਭੇਜੀ ਨਹੀਂ, ਵੀਡੀਓ ਤਾਂ ਨਹੀਂ ਪਈ ਆ ਵੀ ਆਖੀ ਜਾਈਏ।
ਠੀਕ ਆ।
ਹਾਂਜੀ
ਵੀਡੀਓ ਤੋਂ ਜਿਹੜਾ ਦੋਸਤੋ ਪਸ਼ੂ ਆਪਾਂ ਪਹਿਲੀ ਵਾਰ ਦਿਖਾ ਰਹੇ ਆ, ਇਹ ਮਹੀਨੇ ਦੇ ਲੱਗ ਸਮ ਜਿਹੜਾ ਸਮਾਂ ਹੋ ਗਿਆ ਸੂਈ ਨੂੰ ਬਈ, 12 ਕੁ ਕਿਲੋ ਦੁੱਧ ਸੀ, ਪਰ ਹੁਣ ਮੌਜੂਦਾ ਥੋੜਾ ਦੱਬਾ ਵੱਜ ਗਿਆ ਸੀ ਪਸ਼ੂ ਨੂੰ, ਪਰ ਹੁਣ ਜਿਹੜੀ ਬਿਲਕੁਲ ਠੀਕ ਆ। ਤੇ 8 ਕਿਲੋ ਜਿਹੜਾ ਦੁੱਧ ਬਿਲਕੁਲ ਇਹਦੇ ਕੋਲ ਮੌਜੂਦ ਆ। 8 ਕਿਲੋ ਹੀ ਨਾ ਬਾਈ ਹੁਣ?
ਸੰਧੂ ਸਾਹਿਬ, 8 ਕਿਲੋ ਕੋਈ ਵੀ ਦੋ ਟਾਈਮ ਚੋਲੇ।
ਠੀਕ ਆ।
ਵੇਲੋ ਉਂਝ ਥੋੜੀ ਫਿੱਕੀ ਫਿੱਕੀ ਹੈ, ਪਰ ਫੁੱਟੀ ਚ ਪੂਰੀ ਜੋ।
ਹਾਂ ਬਈ ਹੈਪੀ ਆਂਦਾ ਵੀ ਫੁਰਤੀ ਪੂਰੀ ਆ, ਥੋੜੀ ਜਿਹੀ ਫਿੱਕੀ ਜ਼ਰੂਰ ਆ, ਕਿਉਂਕਿ ਥੋੜਾ ਜਿਹਾ ਪਸ਼ੂ ਜਦੋਂ ਟੈਂਪਰੇਚਰ ਜਾਂ ਦੱਬੇ 'ਚ ਆ ਜੇ।
ਬਸ ਜੀ,
ਤੇ ਬਾਕੀ ਟਰੀਟਮੈਂਟ ਹੁਣ ਟੈਂਪਰੇਚਰ ਓਕੇ ਆ ਜੀ ਬਿਲਕੁਲ?
ਓਕੇ ਓਕੇ ਸੰਧੂ ਸਾਹਿਬ, ਹੁਣ ਓਕੇ ਸਾਰਾ ਕੁਛ।
ਅੱਛਾ, ਆਹ ਜਿਹੜੀ ਦੋਸਤੋ ਵੈੜ ਆ, ਠੀਕ ਆ।
ਹੁਣ ਤੇ ਬਾਹਰੋਂ ਪੱਠੇ ਖਾਈ ਜਾਂਦੀ, ਜੋ ਮਰਜ਼ੀ ਪਾਈ ਚੱਲੋ।
ਤੇ ਆਹ ਹਵਾਨਾ ਜੀ ਦੋਨੋਂ ਟਾਈਮ ਦਾ ਜਿਹੜਾ 8 ਕਿਲੋ ਅੱਜ ਮੌਜੂਦ ਆ ਜੀ। ਤੇ ਮੁੱਲ ਇਹਦਾ ਫਿਰ?
ਸੰਧੂ ਸਾਹਿਬ, ਲਈ ਤਾਂ ਆਪਾਂ ਮਹਿੰਗੀ ਸੀ, 23,000 ਚ ਪਹੁੰਚ ਕਰ ਦਾਂਗੇ ਹੁਣ ਆਪਾਂ।
ਹਾਂਜੀ, 23,000।
30,000 ਦੀ ਸੰਧੂ ਸਾਹਿਬ ਆਪਾਂ ਆਪ ਗਾਂ ਲਈ ਸੀ, ਆਪਣੇ ਘਰੇ ਸੂਈ, ਆਪਾਂ ਵਿਖਾ ਵੀ ਦੇਵਾਂਗੇ ਵੀਡੀਓ।
ਠੀਕ ਆ, ਠੀਕ ਹੈ ਭਰਾ।
ਹਾਂਜੀ, ਪਹੁੰਚ ਹੋ ਜਾਊਗੀ, ਜੇ ਕੋਈ ਸੇਵਾ ਕਰੂ ਦੁੱਧ 9-10 ਲੀਟਰ ਚੋਈ ਜਾਊਗਾ, ਨਾ ਕਰੂਗਾ ਤੇ ਫਿਰ ਛੇ ਵੀ ਨਹੀਂ ਦੇਣਾ।
23,000 ਦੇ ਵਿੱਚ ਜਿਹੜੀ ਦੋਸਤੋ ਪਹੁੰਚ ਆ, ਠੀਕ ਆ। ਠੀਕ ਆ ਜੀ, ਠੀਕ ਆ, ਠੀਕ ਆ, ਠੀਕ ਆ। ਬਾਕੀ ਆਹ ਥਣ ਜਿਹੜਾ ਹੈਗਾ ਬਹਿਣੀ ਵਾਲੇ ਪਾਸਿਓਂ ਤੁਸੀਂ ਆਹ ਕਰ ਸਕਦੇ ਹੋ ਚੈੱਕ।
ਇਸ ਤੋਂ ਅਗਲੀ ਬੈਠ ਦੀ ਬਾਈ ਹੈਪੀ, ਇਹ ਕੱਚੀ ਕਿੰਨਾ ਟਾਈਮ ਹੈ?
ਇਹ ਸੰਧੂ ਸਾਹਿਬ 25 ਦਿਨ ਖੜਦੀ ਹੈ ਜੀ।
25 ਕੁ ਦਿਨ।
ਹਾਂਜੀ, ਜਰਸੀ ਆਉਂਦੀ ਆ।
ਜੇ ਜਰਸੀ ਵੱਡੀ ਪੂਰੀ ਜਰਸੀ HF ਆ ਜੀ, ਜਰਸੀ ਕ੍ਰਾਸ HF ਆ ਗਈ।
ਹਾਂਜੀ, ਪੂਰੀ। ਹਾਂਜੀ ਹਾਂਜੀ ਹਾਂਜੀ।
ਕੱਦ ਕਾਠ ਜਿਹੜਾ ਦੋਸਤੋ HF ਜਿਹੜਾ ਹੈਗਾ, ਜਿਹੜੀ ਆਪਾਂ ਨਾਰਮਲ HF ਵੈੜ ਦੇਖਦੇ ਆ, ਤੇ ਫੇਸ ਕੁਆਲਿਟੀ ਥੋੜ੍ਹੀ ਜਿਹੀ ਵੇਖੋਗੇ ਤੁਸੀਂ ਵਿੱਚ ਪਰਸੈਂਟੇਜ ਜਿਹੜੀ ਆ ਜਰਸੀ ਦੀ ਹੈਗੀ, ਕੰਨ ਕੁੰਨ ਛੋਟਾ ਉਵੇਂ ਹੀ ਹੈ। ਤੇ ਆਹ ਬਾਕੀ ਕੱਦ ਕਾਠ ਵੇਖੋਗੇ ਤਾਂ ਫੁੱਲ ਵੱਡੀ HF ਵੈੜ ਜਿਹੜਾ ਕੱਦ ਕਾਠ ਹੈ। ਤੇ ਡਿਟੇਲ ਦੀ ਕਿੰਨੇ ਕੁ ਟਾਈਮ ਦੱਸਿਆ?
ਇਹ ਸੰਧੂ ਸਾਹਿਬ ਤੀਜਾ ਸੂਆ ਸੂਣਾ ਐਰਕੀ।
ਤੀਜਾ ਸੂਆ, ਦਿਨ ਕਿੰਨੇ ਹੈਪੀ ਲੈ ਜੂ ਵੀਰ?
ਹਾਂਜੀ, ਦੋਨ 25 ਦਿਨ ਮੰਨ ਕੇ ਚੱਲੋ, 25 ਦਿਨ ਬੜੇ ਆਰਾਮ ਨਾਲ ਲੈ ਜਾਊਗੀ।
25 ਦਿਨ।
ਹਾਂਜੀ,
ਕੋਈ ਦੱਸਿਆ ਤੁਸੀਂ ਦਾ ਦੁੱਧ ਕੀ ਜਿੱਥੋਂ ਖਰੀਦੀ ਹੈ?
ਦੋ ਸੰਧੂ ਸਾਹਿਬ ਉਹਨਾਂ 22 23 ਕਿਲੋ ਦੁੱਧ ਚੋਇਆ ਦੂਜੇ ਸੂਏ।
ਦੂਜੇ।
ਐਰਕੀ ਤੀਜਾ ਸੂਆ ਸੂਣਾ, ਦੁੱਧ 25 ਕਿਲੋ ਦੇ ਦੂਗੀ, ਕਿਉਂਕਿ ਇਹ ਕ੍ਰੋਸ ਚ ਆਉਂਦੀ ਆ, ਇਹਨੇ ਗਰਮੀ ਨਹੀਂ ਮਨਾਉਣੀ।
ਬਿਲਕੁਲ ਜੀ ਬਿਲਕੁਲ। ਤੇ 25 ਕਿਲੋ ਵੀਰ ਕਹਿੰਦਾ ਵੀ ਦੁੱਧ ਦੇ ਦੂਗੀ। ਜਿੱਡਾ ਹੀ ਕੱਦ ਬੁੱਤ ਬੰਦੇ ਦੀ ਮਾਲਕਣਾ ਦੋਸਤੋ, ਉਹਦਾ ਥਣ ਲੇਵਾ ਜਿਹੜਾ ਤੁਸੀਂ ਵੇਖੋਗੇ। ਹਜੇ ਕੱਚੀ ਆ, 25 ਕੁ ਦਿਨ ਦਾ ਸਮਾਂ ਕੱਚੀ ਆ ਠੀਕ ਆ।
ਇਹ ਕੱਚੀ ਕੱਚੀ ਸੰਧੂ ਸਾਹਿਬ, 5 ਦਿਨਾਂ ਦੀ, ਜਦੋਂ ਗਾਂ ਖੁੱਲ ਗਈ ਉਦੋਂ ਵੇਖਿਓ।
ਬਿਲਕੁਲ ਬਿਲਕੁਲ। ਤੇ ਦਿਖਾਓ ਵੀਰ ਹੈਪੀ ਖੋਲ ਕੇ।
ਕੋਈ ਉਹੋ ਜੀ ਨਹੀਂ ਕਿ ਭਾਵੇਂ ਕਹਿਣ ਦੂਜੇ ਸੂਏ ਕਹਿ ਕੇ ਦੇ ਦਈਏ, ਪਰ ਤੀਜਾ ਸੂਣਾ ਆਪਾਂ ਝੂਠ ਨਹੀਂ ਮਾਰਨਾ।
ਆਹ ਦੇਖੋ, ਠੀਕ ਆ, ਕੱਦ ਕਾਠ ਪੂਰਾ ਵੱਡਾ, ਹਵਾਨਾ ਵੀਰਾਂ ਦਾ ਵੀ ਓਡਾ ਹੀ ਖੁੱਲਾ ਬਣਾਊਗੀ, ਪਰ ਦਿਨ ਹਜੇ 25 ਬਾਕੀ ਆ, ਠੀਕ ਆ। ਤੇ ਬਾਕੀ ਆਹ ਥਣ ਲੇਵਾ ਦੋਸਤੋ, ਬਿਲਕੁਲ ਥਣ ਥੁਣ ਤਾਂ ਵਧੀਆ ਬਖਾਲਾ ਹੈਗਾ, ਥਣ ਥੁਣ ਚੰਗਾ, ਠੀਕ ਆ। ਤੇ ਹਜੇ ਨੇੜੇ ਜਾ ਕੇ ਪਸ਼ੂ ਆਪਾਂ ਕਹਿੰਦੇ ਵੀ ਲਾਹੇ ਪਸ਼ੂ ਪੈ ਜਾਊਗਾ, ਹਜੇ ਥੋੜ੍ਹੇ ਕੁ ਦਿਨ ਬਾਕੀ ਆ, ਠੀਕ ਆ। ਕੋਈ 8-7 ਦਿਨਾਂ ਤੱਕ ਜਿਹੜਾ 10 ਦਿਨਾਂ ਤੱਕ ਲਾਹੇ ਪਸ਼ੂ ਪੈ ਜਾਊਗਾ, ਤੇ 25 ਕੁ ਦਿਨ ਹਜੇ ਤਿਆਰੀ ਦੇ ਵਿੱਚ ਪਏ ਆ, ਇਹਨਾਂ ਮੰਨ ਕੇ ਤੁਸੀਂ ਜਿਹੜੀ ਲੈ ਕੇ ਜਾ ਸਕਦੇ ਹੋ। ਤੋਰ ਲਓ ਵੀ ਹੈਪੀ, ਦਿਖਾ ਲਈਏ।
ਸੰਧੂ ਸਾਹਿਬ ਚਾਲ ਢੰਗ ਸਾਰਾ ਕੁਝ ਵੇਖ ਲਓ। ਸਿਰਫ ਇਹਦਾ ਕੱਚੀ ਦਾ ਮੁੱਲ ਜਾਇਜ਼, ਤਿਆਰ ਹੀ ਤੇ ਤੁਹਾਨੂੰ ਪਤਾ ਕਿੰਨੇ ਰੁਪਈਆਂ ਦੀ ਵੈੜ ਹੈਗੀ ਆ।
ਲਓ ਜੀ ਵੀਰ, ਘੁਮਾ ਲਓ ਵੀ। ਬਾਕੀ ਫੁੱਲ ਵੱਡੀ ਵੈੜ ਆ ਭਰਾਵੋ, ਕੋਈ ਵੀਰ ਇੱਥੇ ਆ ਕੇ ਤੁਸੀਂ ਇਹ ਜੱਜਮੈਂਟ ਨਹੀਂ ਕਰੋਗੇ ਜਾਂ ਇਹ ਜੱਜਮੈਂਟ ਕਰਕੇ ਨਾ ਆਇਓ ਵੀ ਛੋਟਾ ਜਿਹਾ ਪਸ਼ੂ ਹੋਵੇ, ਵੀ ਫੁੱਲ ਵੱਡੀ ਆ।
ਵੇਖ ਲਓ ਸੰਧੂ ਸਾਹਿਬ, ਛੋਟੀ ਨਹੀਂ ਕੋਈ, ਵੇਖ ਲਓ,
ਵੀ ਜਿੱਡਾ ਆਪਾਂ ਕੱਦ ਕਹਿ ਲਈਏ ਵੀ HF ਵੈੜ, ਆਪਾਂ ਪਿਓਰ HF ਵੈੜ ਦੇਖਦੇ ਹਾਂ ਵੀ ਓਡੀ ਹਾਈਟ ਆ, ਤੇ ਫੇਸ ਫੂਸ ਜਿਹੜਾ ਜਰਸੀ 'ਚ ਮਿਕਸ ਆ, ਠੀਕ ਆ, ਜਰਸੀ ਕ੍ਰੋਸ ਆ HF।
ਆ ਵੇਖ ਲਓ।
ਹਾਂਜੀ, ਤੋਰ ਲਓ ਬਈ।
ਤੇ ਮੁੱਲ ਹੈਪੀ ਬਾਈ ਇਹਦਾ ਫਿਰ ਅੱਜ ਕੀ ਲੈਣ ਦੇਣਾ?
ਸੰਧੂ ਸਾਹਿਬ 53,000 ਚੋਂ 200 ਰੁਪਈਆ ਛੋੜ ਕਰਨੀ, ਪਹੁੰਚ ਆਪਣੀ ਹੋਊਗੀ।
ਤੇ 55 ਚੋਂ 53,000 ਚੋਂ
53 ਚੋਂ। ਹਾਂਜੀ, ਸਭ ਲੈਸ ਲੂਸ ਕਰਕੇ ਕਹਦਾ 53,000 ਚੋਂ 200 ਛੋੜ ਹੋਊਗੀ ਤੇ ਪਹੁੰਚ ਆਪਣੀ ਹੋਊਗੀ।
ਸਾਰੇ ਪੰਜਾਬ ਭਰ 'ਚ ਵੀ
ਪੰਜਾਬ ਤੁਹਾਨੂੰ ਪਤਾ ਕੱਚੀ ਕਰਕੇ ਆ ਮੁੱਲ ਆ, ਜਦੋਂ ਤਿਆਰ ਹੋਈ 80 85 ਹਜ਼ਾਰ ਦੀ ਵੈੜ ਤੁਹਾਨੂੰ ਪਤਾ ਹੈਗੀ ਆ।
ਬਿਲਕੁਲ ਫੁੱਲ ਵੱਡੇ ਕੱਦ ਕਾਠ ਦੀ ਆ ਦੋਸਤੋ। ਅੱਜ 53,000 ਦੇ ਵਿੱਚ ਘਰ ਤੱਕ ਪਹੁੰਚ ਆ ਤੁਹਾਡੇ, 200 ਰੁਪਇਆ ਛੋਟ। ਤੇ ਸਮਾਂ ਹਜੇ 25 ਦਿਨ ਲੈਂਦੀ ਆ, ਸਮਾਂ 25 ਦਿਨ ਲੈਂਦੀ ਆ। ਬਾਕੀ ਚੱਡਾ ਚੁੱਡਾ ਤੁਸੀਂ ਵੇਖ ਲਓ ਵੀ ਪੂਰਾ ਭਰੂਗੀ, ਬਾਕੀ ਸਮੇਂ ਤੇ ਆ।
ਸੰਧੂ ਸਾਹਿਬ ਪੰਜਾਂ ਦਿਨਾਂ 'ਚ 5000 ਵੀ ਖਾ ਜੇ ਨਾ, ਤੇ ਤਾਂ ਵੀ ਕੋਈ ਵਪਾਰੀ ਲੈ ਜੇ ਘਰ ਵਾਲਾ ਲਾਏ ਤਾਂ ਵੀ ਰੁਪਈਆ 15,000 ਵੱਟਦੇ ਪਿਆ ਨਫਾ।
ਹਾਂ ਬਿਲਕੁਲ ਬਿਲਕੁਲ ਸਹੀ ਆ ਵੀਰ ਹੈਪੀ।
ਹਾਂਜੀ,
ਆ ਜਾਓ ਅਗਲੇ ਪਾਸੇ। ਇਹ ਸੂਈ ਹੈ ਜੀ,
ਇਹਨੂੰ ਸੰਧੂ ਸਾਹਿਬ ਸੂਈ ਨੂੰ 8 ਦਿਨ ਹੋ ਗਏ ਆ।
8 ਦਿਨ ਦਾ ਸਮਾਂ ਹੋ ਗਿਆ। ਜਿਹੜੀ ਅਗਲੀ ਬੱਚੀ ਤੁਹਾਨੂੰ ਵਹਿੜ ਆਪਾਂ ਦਿਖਾ ਰਹੇ ਆ, ਥੱਲੇ ਬੱਚਾ ਵੱਛਾ,
ਅੱਛਾ ਜੀ।
8 ਦਿਨ ਦਾ ਸਮਾਂ, ਬੱਚਾ ਥੱਲੇ, ਦੁੱਧ ਹਾਜ਼ਰ ਹੁਣ ਕਿੰਨਾ ਜੀ
ਸੰਧੂ ਸਾਹਿਬ 15 ਲੀਟਰ ਕੋਈ ਦੋ ਟਾਈਮ ਚੋਵੇ ਤੋ ਚੋ ਲੈਣਾ, 14 ਲੀਟਰ ਦੀ ਗਾਰੰਟੀ ਦੇ ਦਾਂਗੇ।
ਜਿਹੜਾ ਹਾਜ਼ਰ ਆ ਜੀ?
ਲੇਵਲ ਦੇ ਹਿਸਾਬ ਨਾਲ ਆਪਾਂ ਕਹਿ ਦਈਏ 20 ਕਿਲੋ ਹੋਊਗਾ, ਪਰ 18 20 ਕਿਲੋ ਦੇਈ ਜਾਊਗੀ, 18 20 ਕਿਲੋ ਦੁੱਧ ਦੇਈ ਜਾਊਗੀ।
ਲਓ ਜੀ ਵੀ 15 ਕਿਲੋ ਅੱਜ ਦੋਸਤੋ ਬਿਲਕੁਲ ਤਿਆਰ ਆ ਮੌਕੇ ਤੇ, ਠੀਕ ਆ।
ਤਿਆਰ ਆ ਜਿਹੜਾ
ਬਾਕੀ ਆ ਤੁਸੀਂ ਵੇਖ ਲਓ, ਚੱਡਾ ਵੇਖ ਲਓ, ਥਣ ਭਾਂਡਾ ਵੇਖ ਲਓ ਤੇ ਕੱਦ ਕਾਠ ਵੇਖ ਲਓ, ਠੀਕ ਆ।
ਥਾਂ ਤੇ ਸੰਧੂ ਸਾਹਿਬ ਇਧਰ ਵੇਖੋ ਕਿੱਦਾਂ ਲੱਗਾ ਥਾਂ ਤੇ ਪੀੜੀ ਤੇ ਪਾਵੇ ਆ ਤੇ
ਹਾਂ ਖੁੱਲ ਗਿਆ ਭਾਈ ਹੈਪੀ, ਦਿਖਾਓ। ਸੂਬਾ ਦੂਜਾ ਦੱਸਿਆ, ਤੀਜਾ?
ਦੂਜਾ ਸੰਧੂ ਸਾਹਿਬ ਦੂਜਾ ਸੂਆ ਸੂਈ ਆ।
ਦੂਜਾ ਸੂਬਾ। ਲਓ ਵੀ ਦੋਸਤੋ ਦੂਜਾ ਸੂਆ, ਠੀਕ ਆ। ਸਿੰਗ ਸੁੰਗ ਹੈਗੇ ਵੈਸੇ ਥੋੜੇ ਨਾ, ਸੀਲ ਸੂਲ ਤਾਂ ਹੈਗੀ ਵੈਸੇ ਪੂਰੀ।
ਸੰਧੂ ਸਾਹਿਬ ਨੇ ਨਹੀਂ ਸਿੰਘ ਦਾ ਦਿਖਾਈ ਨਹੀਂ ਕੋਈ ਨੇ ਉਦਾਂ। ਸੀਲ ਠੰਡੀ ਵੇਖ ਲਓ ਪੂਰੀ ਹੋ ਜਾਣੀ ਚੱਕਣ ਦੀ। ਇਹ ਬੱਚੇ ਇਹਦਾ ਘਰ ਦੀ ਥੋੜਾ ਜਿਹਾ
ਹੂੰ
ਕਿਰਾਇਆ ਦੇਗਾ ਗੱਡੀ ਦਾ। ਉਹ ਨਹੀਂ, ਉਹਨੂੰ ਦੇਣੇ ਭਾ, ਉਹਨੂੰ ਦੇਣੇ ਆ ਨਾ ਵਿਚਾਰੇ ਨੂੰ ਤਾਂ।
ਲਓ ਵੀ ਭਰਾਵੋ 15 ਕਿਲੋ ਬਿਲਕੁਲ ਮੌਕੇ ਦਾ ਤਿਆਰ ਆ, ਦੂਜਾ ਸੂਆ, 8-7 ਦਿਨ ਸਮਾਂ ਹੋ ਗਿਆ ਸੂਈ ਨੂੰ, ਠੀਕ ਆ। ਇਹ ਵੀ ਵੈੜ ਬਿਲਕੁਲ ਬਕਾਊਗਾ ਵੀਰ ਦੇ ਕੋਲ।
ਸੰਧੂ ਸਾਹਿਬ ਮੈਲਾ ਮੂਲਾ ਮਾਰ ਦੁੱਧ ਆਪਾਂ ਨੇ 20 ਲੀਟਰ ਵੀ ਦੇ ਸਕਦੀ ਆ, HF ਚ ਆਉਂਦੀ ਆ, ਪਰ ਇਹ ਨਿਕਲ 18 ਲੀਟਰ ਦੁੱਧ ਹੀ ਆ।
ਬਿਲਕੁਲ
ਮੈਂ ਨਾ ਬੜਾ ਗਰਮੀ ਹਿਸਾਬ ਨਾਲ।
ਬੜਾ ਬੜਾ ਜੀ।
ਮੁੱਲ ਵੀ ਬਿਲਕੁਲ ਜਾਇਜ਼, 43,000 ਚ ਪਹੁੰਚ, 43,000 ਚ ਪਹੁੰਚ।
ਕਿੰਨਾ ਕਰਤਾ ਜੀ? 43 ਚ।
ਵੇਖ ਲਓ ਤੂੰ, ਤੇਰਾ ਸਿਰਫ ਕਾਲਾ ਕਰਕੇ ਨਹੀਂ ਸਿੰਘ ਗਿਆ ਤੇ ਆਪਾਂ ਨੂੰ ਭਾਣਾ ਮਿਲੀ, ਭਾਣਾ ਆਪਾਂ ਦੇ ਦੇਣੀ ਆ।
ਚੋਣਾ ਦਾ ਦੁੱਧ ਹੈ ਵੈਸੇ ਵੀਰਾਂ ਨੇ।
ਦੋ ਦੁੱਧ ਹੀ ਚੋਣਾ ਸੰਧੂ ਸਾਹਿਬ, ਇਹੋ ਜਿਹੇ ਸਿੰਘ ਨਾ ਹੋਵੇ ਤੇ 60,000 ਮੰਗਣਾ।
ਆਹੋ, ਤੇ ਫੇਰ ਆਪਾਂ ਸਿੰਘਾਂ ਦੀ ਵੱਡੀ ਪ੍ਰੋਬਲਮ ਨਹੀਂ ਗੀ। ਚਲੋ ਬਾਕੀ ਠੰਡੀ ਆ, ਸੀਲ ਸਲਾਗਾ ਤੇ ਕੋਈ ਬਾਹਲੀ ਗੱਲ ਨਹੀਂ ਹੈਗੀ।
ਹਾਂਜੀ,
ਤੇ
43,000 ਚ ਪਹੁੰਚ ਕਰਦਾ। ਥਣ ਵੇਖ ਲਓ ਕਿੱਦਾਂ ਲੱਗਾ, ਪੀੜੀ ਪਾਉਣ ਲੱਗਾ।
ਬਾਕੀ 43,000 ਚ ਪਹੁੰਚ ਜਾਓ ਦੋਸਤੋ। ਜੇਕਰ ਆਨਲਾਈਨ ਕਿਸੇ ਨੇ ਖਰੀਦਣੀ ਹੈ, ਜਿਹੜਾ ਵੀਰ ਵਿਜ਼ਿਟ ਕਰ ਲਊਗਾ, ਤਸੱਲੀ ਕਰਕੇ ਆਪਦੀ ਖਰੀਦ ਸਕਦੇ ਹੋ, ਚਵਾਈ ਕਰ ਲਿਓ, ਠੀਕ ਆ। ਪਸ਼ੂ ਬਾਅਦ ਚ ਪੈਸੇ ਲਾ ਕੇ ਤੁਸੀਂ ਕਹਿੰਦੇ ਹੋ ਵੀਰ ਆਨਲਾਈਨ ਸੌਦਾ ਕੀਤਾ ਸੀ, ਕੋਈ ਗੜਬੜ ਹੋ ਗਈ ਜਾਂ ਵੱਧ ਘੱਟ, ਉਹ ਤੁਸੀਂ ਸੌਦਾ ਕਰਨ ਤੋਂ ਪਹਿਲਾਂ ਦੇਖਿਆ ਕਰੋ ਵੀ ਕਿਸ ਤਰ੍ਹਾਂ ਚੀਜ਼ ਮੰਗਾ ਰਹੇ ਹੋ, ਠੀਕ ਆ। ਵੀ ਇਕੱਲਾ ਪਹੁੰਚ ਕਰਕੇ ਜਿਹੜਾ ਦੋਸਤੋ ਉਹਨਾਂ ਵੀਰਾਂ ਲਈ ਵੀ ਜਿਹੜੇ ਕੋਈ ਵੀਡੀਓ ਕਾਲ 'ਤੇ ਤਸੱਲੀ ਕਰਕੇ ਤੇ ਆ ਨਹੀਂ ਸਕਦੇ ਦੂਰ ਦੁਰਾਡੇ ਵਾਲੇ, ਵੀ ਚਲੋ ਚੀਜ਼ ਮੰਗਾਉਣੀ ਹੈ ਜ਼ਰੂਰੀ ਆ, ਉਹ ਮੰਗਾ ਸਕਦੇ ਹੋ, ਬਟ ਘਰ ਪਹੁੰਚ ਕੇ ਜਿਹੜੀ ਤਸੱਲੀ ਕਰਨ ਤੋਂ ਬਾਅਦ ਹੀ ਪਸ਼ੂ ਖਰੀਦਿਆ ਜਾਵੇ ਤਾਂ ਬਹੁਤ ਵਧੀਆ, ਠੀਕ ਆ। ਇਹ ਅੱਜ ਬਾਈ ਹੈਪੀ ਦੇ ਕੋਲੇ ਪਸ਼ੂ ਸੀਗੇ 4।
ਸੰਧੂ ਸਾਹਿਬ ਪੂਰੀ ਵੱਡੀ ਆ, ਕੋਈ ਛੋਟੀ ਨਹੀਂ ਆ। ਸਿਰਫ ਇੰਨੀ ਗੱਲ, ਸਵੇਰ ਜਿਹੜਾ ਦਿਲ ਜਿਹਾ ਨਹੀਂ ਲਾਉਣ ਦੀ, ਸਵੇਰ ਦੀ ਯਾਰ ਥੋੜਾ ਜੀ ਜੂ ਜਿਹਾ ਨਹੀਂ ਲਾਉਣ ਦੀ।
ਬਿਲਕੁਲ, ਹਾਂ, ਅੱਛਾ, ਚਲੋ ਕੋਈ ਗੱਲ ਨਹੀਂ, ਇੱਕ ਦੋ ਪਸ਼ੂ, ਇੱਕ ਦੋ ਤਿੰਨ ਦਿਨ ਪਸ਼ੂ ਕਰਦਾ ਹੀ ਆ।
ਹਾਂਜੀ ਹਾਂਜੀ ਹਾਂਜੀ, ਜੋ ਘਰਾਂ ਲੋਕ ਕੱਢਦੇ ਕੁੱਟਦੇ ਕਰ ਜਾਂਦਾ ਡੰਗਰ, ਕੋਈ ਗੱਲ ਨਹੀਂ, ਲਾ ਲੂ ਜੀ।
ਤੇ 43 'ਚ ਪਹੁੰਚ ਹੋ ਗਈ ਵੀਰ,
43,000 ਚ ਪਹੁੰਚ ਤੋਂ 200 ਰੁਪਇਆ ਛੋੜ ਹੋਊਗੀ।
ਠੀਕ ਆ। ਤੇ ਸੰਪਰਕ ਨੰਬਰ ਹੈਪੀ ਬਾਈ ਦੱਸੋ ਆਪਦੇ।
ਹਾਂਜੀ, ਫੋਨ ਨੰਬਰ ਆਪਣਾ ਹੈਗਾ ਭਾਜੀ 8146373572, 9465533237। ਪਹਿਲੇ ਨੰਬਰ ਤੇ WhatsApp ਚੱਲਦਾ ਆਪਣਾ।
ਠੀਕ ਹੈ ਜੀ।
ਹਾਂਜੀ,
ਇਹ ਦੋ ਨੰਬਰ ਜਿਹੜੇ ਦੋਸਤੋ ਬਾਈ ਹੈਪੀ ਹੋਰਾਂ ਦੇ ਆ, ਦੋਨਾਂ ਨੰਬਰਾਂ 'ਤੇ ਤੁਸੀਂ ਕਾਲ ਕਰ ਸਕਦੇ ਹੋ। ਇੱਕ ਨੰਬਰ 'ਤੇ WhatsApp ਚੱਲਦਾ, ਉਹਦੇ 'ਤੇ ਤੁਸੀਂ ਵੀਡੀਓ ਕਾਲ ਕਰ ਲਓ, ਟਾਈਮ ਇੱਕ ਦੀ ਚੁਆਈ ਕਰਾ ਲਓ, ਦੋ ਦੀ ਕਰਾ ਲਓ। ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਅੱਜ ਵਿਜ਼ਿਟ ਸੀ ਆਪਣੀ ਦੋਸਤੋ। ਪਸ਼ੂ ਤੁਹਾਨੂੰ ਆਪਾਂ 4 ਦਿਖਾਤੇ ਆ, ਬਾਕੀ ਚੰਗੇ ਨੇ। ਇੱਕ ਕੱਚੀ ਵੈੜ ਦਿਖਾਈ ਹੈ 25 ਕੁ ਦਿਨ, ਤਸੱਲੀ ਤੁਸੀਂ ਕਰਕੇ ਆਪਦਾ ਪਸ਼ੂ ਖਰੀਦ ਸਕਦੇ ਹੋ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਕੋਈ ਦੇ ਗਏ ਨਾ ਸਮਾਨ ਜੀ।